ਸਪੈਸ਼ਲੀ ਅੱਜ ਮੇਰੇ ਨਾਲ ਕਰਮਜੀਤ ਅਨਮੋਲ ਆਏ, ਬਹੁਤ ਪੰਜਾਬੀ ਫਿਲਮਾਂ ਦਾ ਵਧੀਆ ਕਲਾਕਾਰ ਸੀ, ਦੋਨੋਂ ਇਕੱਠੇ ਹੀ ਪੜ੍ਹਦੇ ਹੁੰਦੇ ਸੀ। ਮੈਂ ਤਾਂ ਪੜ੍ਹਦਾ ਹੁੰਦਾ ਸੀ, ਮਤਲਬ ਕਰਮਜੀਤ ਵੀ ਨਾਲ ਹੁੰਦਾ ਸੀ। ਤੇ ਬਾਅਦ ਦੇ ਵਿੱਚ ਫਿਲਮਾਂ ਦੇ ਵਿੱਚ ਜਾਂ ਸਾਡੇ ਨਾਲ ਐਜ਼ ਐਨ ਆਰਟਿਸਟ ਕੰਮ ਕਰਦੇ ਰਹੇ। ਅਸੀਂ ਇੱਕ ਕਵਿਤਾ ਗਾਉਂਦੇ ਹੁੰਦੇ ਸੀ ਸੰਤ ਰਾਮ ਉਦਾਸੀ ਦੀ, ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਬੜੀ ਕਮਾਲ ਦੀ ਆਵਾਜ਼ ਹੈ ਕਰਮਜੀਤ ਦੀ, ਔਰ ਜਿਸ ਸ਼ਿੱਦਤ ਔਰ ਜਿਸ ਦਰਦ ਨਾਲ ਉਹ ਗਾਉਂਦਾ ਸੀ, ਮਤਲਬ ਜੱਜ ਤਾਂ ਚਲੋ ਜੱਜਮੈਂਟ ਕਰਦੇ, ਲੋਕ ਵੀ ਰੋਣ ਲੱਗ ਜਾਂਦੇ ਸੀ ਵੀ ਯਾਰ, ਵੀ ਜੇ ਆਹ ਮੁੰਡਾ ਫਸਟ ਨਾ ਆਇਆ, ਫਿਰ ਜੱਜਾਂ ਤੇ ਸ਼ੱਕ ਹੋ ਜਾਊਗਾ ਫਿਰ ਸਾਨੂੰ। ਸੋ ਮੈਂ ਅੱਜ ਦਾ ਮੌਕਾ, ਕਿਉਂਕਿ ਮੈਂ ਜਾਣਾ, ਅੰਮ੍ਰਿਤਸਰ ਜਾਣਾ, ਪਰ ਮੈਂ ਚਾਹੂੰਗਾ ਕਿ ਕਰਮਜੀਤ ਇੱਕ ਵਾਰੀ ਆ ਕੇ ਕੰਮੀਆਂ ਦੇ ਵਿਹੜੇ ਦੀ ਜਿਹੜੀ ਦੋ ਲਾਈਨਾਂ ਉਹਦੀਆਂ, ਪਲੀਜ਼ ਜ਼ੋਰਦਾਰ ਤਾੜੀਆਂ ਕਰਮਜੀਤ ਵਾਸਤੇ।
ਮਾਨਯੋਗ ਮੇਰੇ ਵੱਡੇ ਵੀਰ ਬਾਈ ਭਗਵੰਤ ਮਾਨ ਜੀ, ਮੁੱਖ ਮੰਤਰੀ ਪੰਜਾਬ, ਜਿੰਪਾ ਸਾਹਿਬ, ਰਵਜੋਤ ਜੀ, ਪ੍ਰਿੰਸੀਪਲ ਸਾਹਿਬ, ਡਾਇਰੈਕਟਰ ਸਾਹਿਬ, ਜੱਜ ਸਾਹਿਬਾਨ, ਮੈਨੂੰ ਐਂ ਲੱਗਦਾ ਮੈਂ ਕਾਲਜ ਦੇ ਵਿੱਚ ਹੀ ਪੜ੍ਹਦਾ ਹੁਣ, ਮੈਂ ਤਾਂ ਸਵਾਦ ਲੈ ਰਿਹਾ ਏਦਾਂ ਦਾ, ਕਿਉਂਕਿ ਅਸੀਂ ਜਦੋਂ ਜਾਂਦੇ ਸੀ, ਮੈਮ ਜਦੋਂ ਫਸਟ, ਸੈਕੰਡ, ਥਰਡ ਨਾਮ ਅਨਾਉਂਸ ਕਰ ਰਹੇ ਸੀ, ਮੈਨੂੰ ਐਂ ਲੱਗਦਾ ਸੀਗਾ ਵੀ ਹੁਣ ਵੀ ਬੋਲਿਆ ਵੀ ਫਸਟ ਪ੍ਰਾਈਜ਼ ਭਗਵੰਤ ਸਿੰਘ ਡੈਕਲੇਮੇਸ਼ਨ ਚੋਂ ਔਰ ਹਿਸਟ੍ਰੀਓਨਿਕਸ ਚੋਂ, ਲੋਕ ਗੀਤ ਦੇ ਵਿੱਚ ਕਰਮਜੀਤ ਸਿੰਘ ਫਸਟ ਆਏ ਨੇ। ਮੈਨੂੰ ਐਂ ਲੱਗਦਾ ਸੀ ਵੀ ਏਦਾਂ ਬੋਲਣਗੇ ਹੁਣ, ਕਿਉਂਕਿ ਅਸੀਂ ਇਹਨਾਂ ਸਟੇਜਾਂ ਤੋਂ ਹੀ ਆਏ ਹਾਂ। ਸੋ ਜ਼ਿਆਦਾ ਸਮਾਂ ਨਾ ਖਰਾਬ ਕਰਦੇ ਹੋਏ ਮੈਂ ਬੇਨਤੀ ਕਰੂੰਗਾ ਮਾਨ ਸਾਹਿਬ ਨੂੰ ਵੀ, ਕਿਉਂਕਿ ਅਸੀਂ ਉਦੋਂ ਵੀ ਇਕੱਠੇ ਗਾਉਂਦੇ ਰਹੇ ਹਾਂ ਤੇ ਉਹੀ ਸਮਾਂ ਦੁਬਾਰੇ ਅਸੀਂ ਬੰਨ੍ਹੀਏ। ਮਾਂ ਧਰਤੀਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਮਾਂ ਧਰਤੀਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ, ਜਿੱਥੇ ਮਿਲਣ ਅੰਗੂਠੇ ਸੰਗੀਆਂ ਨੂੰ, ਜਿੱਥੇ ਵਾਲ ਤਰਸਦੇ ਕੰਘੀਆਂ ਨੂੰ, ਨੱਕ ਵਗਦੇ ਅੱਖਾਂ ਚੁੰਨੀਆਂ ਤੇ ਦੰਦ ਕਰੇੜੇ।
ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ।
ਜਿੱਥੇ ਜੰਮਦਾ
ਬੰਦਾ ਸੀਰੀ ਏ, ਟਕਿਆਂ ਦੀ ਮੀਰੀ ਪੀਰੀ ਏ, ਜਿੱਥੇ ਕਰਜ਼ੇ ਹੇਠ ਪੰਜੀਰੀ ਏ, ਬਾਪੂ ਦੇ ਕਰਜ਼ੇ ਦੇ ਸੂਦ ਪੁੱਤ ਜੰਮਦੇ ਜਿਹੜੇ,
ਧੀਆਂ ਹੌਂਕੇ
ਭਰਦੀਆਂ ਅਸਮਾਨ ਜਡੇਰੇ। ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। Thank you ਜੀ, thank you so much.
ਹਾਂਜੀ ਜੱਜ ਸਾਹਿਬ, ਕਿੰਨੇ ਕੁ ਨੰਬਰ ਦੇ ਦੋਗੇ ਜੀ? ਸੋ ਮੈਂ ਸਾਰੇ ਜਿੰਨੇ ਵੀ ਅਪਕਮਿੰਗ ਸਾਡੇ ਕਵਿਤਾ ਉਚਾਰਨ ਚ ਜਾਂ ਮਿਹਨਤ ਕਰੋ, ਫਲ ਦੀ ਉਡੀਕ ਨਾ ਕਰੋ। ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ। ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ। ਸੋ ਜੇ ਮਾਲੀ ਹਰ ਰੋਜ਼ ਹੀ ਆਪਣੇ ਹੱਥੀਂ ਲਾਏ ਬੂਟੇ ਨੂੰ ਦੇਖਣ ਲੱਗ ਜੇ, ਉਹ ਤਾਂ ਕਲੀਆਂ ਹੀ ਝਾੜ ਦੂਗਾ ਉਹਦੀਆਂ, ਫੁੱਲ ਬਣਨਾ ਹੀ ਨਹੀਂ ਉਹਨੇ। ਸੋ ਇਸ ਕਰਕੇ ਮੈਂ ਤੁਹਾਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਇੰਨੀ ਤੁਹਾਡੀ ਮੈਨੇਜਮੈਂਟ ਵਧੀਆ ਹੈ ਔਰ ਜਿੰਨੇ ਵੀ ਫਸਟ ਆਏ ਔਰ ਜਿੰਨੀਆਂ ਵੀ ਹਜੇ ਆਈਟਮਾਂ ਹੋਰ ਹੋਣਗੀਆਂ, ਮੈਂ ਇੱਥੋਂ ਹੁਣ ਮੈਨੂੰ ਜਾਣਾ ਪੈਣਾ ਹੈ ਅੰਮ੍ਰਿਤਸਰ। ਸੁਪਰੀਮ ਕੋਰਟ ਦੇ ਜੱਜ ਸਾਹਿਬਾਨ, ਉਹਨਾਂ ਨੇ ਅੰਮ੍ਰਿਤਸਰ ਸਾਹਿਬ ਆਉਣਾ ਹੈ, ਉਹਨਾਂ ਨੂੰ ਰਿਸੀਵ ਕਰਨਾ। ਤੇ ਜ਼ਿੰਮੇਵਾਰੀਆਂ ਜੋ ਲਾਈਆਂ ਤੁਸੀਂ ਪੰਜਾਬ ਵਾਸਤੇ, ਉਹ ਨਿਭਾਈ ਜਾਂਦੇ ਆ। लोगों को अक्सर कहते सुना है, जिंदा रहे तो फिर मिलेंगे। लोगों को अक्सर कहते सुना है, जिंदा रहे तो फिर मिलेंगे, लेकिन इस दिल ने कहा है, मिलते रहे तो जिंदा रहेंगे। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਜਦੋਂ ਮਰਜ਼ੀ ਬੁਲਾ ਲਿਓ ਜੀ, ਜਦੋਂ ਮਰਜ਼ੀ ਆ ਜਾਵਾਂਗੇ। ਬਹੁਤ ਬਹੁਤ ਧੰਨਵਾਦ ਜੀ।